ਸਤਿ ਸ਼੍ਰੀ ਅਕਾਲ ਦੋਸਤੋ, ਕਿਤਾਬੀ ਝਲਕ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਅਮੀਰ ਤਾਂ ਸਭ ਬਣਨਾ ਚਾਹੁੰਦੇ ਹਨ, ਪਰੰਤੂ ਕਦੇ ਕਿਸੇ ਨੇ ਸੋਚਿਆ ਹੈ ਕਿ ਅਮੀਰ ਲੋਕਾਂ ਦੀਆਂ ਕੀ ਆਦਤਾਂ ਹਨ, ਉਹ ਕੀ ਸੋਚਦੇ ਹਨ, ਕਿਵੇਂ ਕੰਮ ਕਰਦੇ ਹਨ ਜੋ ਉਹਨਾਂ ਨੂੰ ਅਮੀਰ ਬਣਾਈ ਰੱਖਦਾ ਹੈ? ਪੈਸਾ ਸਾਡੇ ਕੋਲ ਵੀ ਆਉਂਦਾ ਹੈ, ਪਰੰਤੂ ਸਾਨੂੰ ਅਮੀਰ ਨਹੀਂ ਬਣਾਉਂਦਾ। ਆਉਂਦਾ ਬਾਅਦ ਵਿੱਚ ਹੈ, ਖਰਚ ਪਹਿਲਾਂ ਹੋ ਜਾਂਦਾ ਹੈ। ਅੱਜ ਅਸੀਂ ਸਭ ਤੋਂ ਵਧੀਆ ਪੰਜ ਕਿਤਾਬਾਂ ਦੀ ਗੱਲ ਕਰਾਂਗੇ ਜੋ ਅਮੀਰ ਲੋਕਾਂ ਨੂੰ ਅਮੀਰ ਬਣਾਏ ਰੱਖਣ ਵਿੱਚ ਮਦਦ ਕਰਦੀਆਂ ਹਨ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਡਿਸਕਲੇਮਰ ਹੈ ਕਿ ਅਸੀਂ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਇਨਵੈਸਟਮੈਂਟ ਕਰਨ ਲਈ ਪ੍ਰੇਰਿਤ ਨਹੀਂ ਕਰਦੇ। ਜੋ ਵੀ ਗੱਲ ਕੀਤੀ ਜਾਵੇਗੀ, ਉਹ ਇਹਨਾਂ ਕਿਤਾਬਾਂ ਦੇ ਆਧਾਰ ਤੇ ਕੀਤੀ ਜਾਵੇਗੀ। ਇੱਕ ਗੱਲ ਹੋਰ ਦੋਸਤੋ, ਕਿਤਾਬੀ ਝਲਕ ਚੈਨਲ ਨੂੰ ਸਬਸਕ੍ਰਾਈਬ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਰ ਲਵੋ, ਕਿਉਂਕਿ ਬਾਅਦ ਵਿੱਚ ਤੁਸੀਂ ਇਹਨਾਂ ਕਿਤਾਬਾਂ ਬਾਰੇ ਜਾਣਕਾਰੀ ਪ੍ਰਾਪਤ ਕਰਕੇ ਅਮੀਰ ਬਣ ਜਾਓ ਅਤੇ ਕਿਤਾਬੀ ਝਲਕ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੀ ਭੁੱਲ ਜਾਓ। ਸਭ ਤੋਂ ਪਹਿਲੀ ਅਤੇ ਸਭ ਦੀ ਪਸੰਦੀਦਾ ਕਿਤਾਬ ਰਿਚ ਡੈਡ ਪੂਅਰ ਡੈਡ। ਸੰਸਾਰ ਜਿੱਤਣਾ ਸਾਡੇ ਹੱਥ ਵਿੱਚ ਹੈ, ਪਰ ਸਿਰਫ ਉਸ ਸਮੇਂ ਜਦੋਂ ਅਸੀਂ ਪੈਸਿਆਂ ਦਾ ਅਸਲ ਮਤਲਬ ਸਮਝਦੇ ਹਾਂ। ਰਿਚ ਡੈਡ ਪੂਅਰ ਡੈਡ ਦੇ ਰਾਈਟਰ ਇੱਕ ਸੁਨੇਹਾ ਦਿੰਦੇ ਹਨ ਕਿ ਸੰਪਤੀ ਬਣਾਓ। ਇਹ ਕਿਤਾਬ ਦੋ ਤਰ੍ਹਾਂ ਦੀਆਂ ਸੋਚਾਂ ਦੀ ਤੁਲਨਾ ਕਰਦੀ ਹੈ। ਕਿਓਸਕੀ ਦੇ ਪੂਅਰ ਡੈਡ, ਜੋ ਪੜ੍ਹੇ ਲਿਖੇ ਅਤੇ ਪੈਸੇ ਦੀ ਤੰਗੀ ਵਾਲੇ ਅਧਿਆਪਕ ਸਨ, ਅਤੇ ਰਿਚ ਡੈਡ, ਜੋ ਇੱਕ ਸਿਆਣਾ ਵਪਾਰੀ ਸੀ ਜਿਨ੍ਹਾਂ ਨੇ ਉਹਨਾਂ ਨੂੰ ਪੈਸੇ ਦੀ ਖੇਡ ਸਿਖਾਈ। ਇਸ ਕਿਤਾਬ ਵਿੱਚ ਇਹਨਾਂ ਗੱਲਾਂ ਦਾ ਸਾਰ ਹੈ ਜੋ ਸਾਡੇ ਜੋਸ਼ ਨੂੰ ਜਗਾਉਂਦਾ ਹੈ। ਰਿਚ ਡੈਡ ਦੀ ਸਿੱਖਿਆ ਹੈ, ਪੈਸੇ ਲਈ ਕੰਮ ਨਾ ਕਰੋ, ਪੈਸੇ ਨੂੰ ਸਾਡੇ ਲਈ ਕੰਮ ਕਰਨ ਦਿਓ। ਸੰਪਤੀ ਜਿਵੇਂ ਨਿਵੇਸ਼, ਜਾਇਦਾਦ, ਕਾਰੋਬਾਰ ਸਾਡੀ ਜੇਬ ਵਿੱਚ ਪੈਸਾ ਪਾਉਂਦੇ ਹਨ। ਦੇਣਦਾਰੀਆਂ ਜਿਵੇਂ ਮਹਿੰਗੀਆਂ ਗੱਡੀਆਂ, ਮਹਿੰਗੇ ਘਰ ਸਾਡੀ ਜੇਬ ਖਾਲੀ ਕਰਦੀਆਂ ਹਨ। ਜਵਾਨੀ ਦਾ ਸਮਾਂ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਇੱਕ ਸਟਾਕ ਖਰੀਦੋ, ਕੋਈ ਕਾਰੋਬਾਰ ਕਰੋ, ਵਿੱਤੀ ਸਿੱਖਿਆ ਨੂੰ ਅਪਣਾਓ। ਬੈਲੈਂਸ ਸ਼ੀਟ ਅਤੇ ਕੈਸ਼ ਫਲੋ ਨੂੰ ਕਿਤਾਬਾਂ ਜਾਂ ਮੈਂਟਰਾਂ ਤੋਂ ਪੜ੍ਹਨਾ ਸਿੱਖੋ। ਵੱਡੇ ਸੁਪਨੇ ਵੇਖੋ, ਪਰੰਤੂ ਉਹਨਾਂ ਲਈ ਕੰਮ ਕਰਨਾ ਅੱਜ ਤੋਂ ਹੀ ਸ਼ੁਰੂ ਕਰ ਦੇਵੋ। ਇਹ ਕਿਤਾਬ ਸਿਖਾਉਂਦੀ ਹੈ ਕਿ ਸੰਪਤੀ ਬਣਾਓ ਅਤੇ ਆਪਣੀ ਕਿਸਮਤ ਖੁਦ ਲਿਖੋ। ਅਗਲੀ ਕਿਤਾਬ ਦਾ ਨਾਮ ਹੈ ਦਾ ਮਿਲੀਨੀਅਰ ਨੈਕਸਟ ਡੋਰ। ਦੋਸਤੋ, ਦੌਲਤ ਸਿਰਫ ਚਮਕ ਦਮਕ ਨਹੀਂ ਹੁੰਦੀ, ਸਿਆਣਪ ਅਤੇ ਮਿਹਨਤ ਹੁੰਦੀ ਹੈ। ਇਸ ਕਿਤਾਬ ਵਿੱਚ ਥੋਮਸ ਸਰ ਅਤੇ ਵਿਲੀਅਮ ਸਰ ਦੱਸਦੇ ਹਨ ਕਿ ਅਸਲ ਅਮੀਰ ਲੋਕ ਸਾਦਾ ਜੀਵਨ ਜਿਉਂਦੇ ਹਨ, ਨਾ ਕਿ ਫਜ਼ੂਲ ਖਰਚੀ ਕਰਦੇ ਹਨ। ਉਹ ਕੋਈ ਮਹਿੰਗੀਆਂ ਗੱਡੀਆਂ ਜਾਂ ਮਹਿੰਗੇ ਕੱਪੜੇ ਨਹੀਂ ਖਰੀਦਦੇ। ਅਮੀਰ ਬਣਨ ਦਾ ਸਭ ਤੋਂ ਵੱਡਾ ਰਾਜ਼ ਹੈ ਸਾਦਗੀ। ਆਪਣੀ ਕਮਾਈ ਦਾ ਵੱਡਾ ਹਿੱਸਾ ਬਚਾਓ ਅਤੇ ਨਿਵੇਸ਼ ਕਰੋ। ਇਸ ਕਿਤਾਬ ਅਨੁਸਾਰ ਛੋਟੀਆਂ ਬਚਤਾਂ ਨੂੰ ਨਿਵੇਸ਼ ਕਰੋ, ਜਿਵੇਂ ਕਿ ਕਿਸੇ ਸਟਾਕ ਜਾਂ ਮਿਊਚੁਅਲ ਫੰਡ ਵਿੱਚ ਪਾਓ। ਲੰਮੇ ਸਮੇਂ ਨਾਲ ਵਡੇਰੀ ਸੰਪਤੀ ਬਣਦੀ ਹੈ। ਫਜ਼ੂਲ ਖਰਚੀ ਜਿਵੇਂ ਮਹਿੰਗੇ ਫੋਨ ਜਾਂ ਬ੍ਰਾਂਡਡ ਕੱਪੜੇ ਦੌਲਤ ਖਤਮ ਕਰਦੇ ਹਨ। ਸਿਆਣਪ ਨਾਲ ਖਰਚਾ ਕਰਨਾ ਚਾਹੀਦਾ ਹੈ। ਵਿੱਤੀ ਆਜ਼ਾਦੀ ਮੀਨਸ ਫਾਈਨੈਂਸ਼ੀਅਲ ਫਰੀਡਮ ਦੀ ਸੋਚ ਰੱਖੋ। ਬਜਟ ਅਪਣਾਓ, ਖਰਚਿਆਂ ਉੱਪਰ ਨਜ਼ਰ ਰੱਖੋ, ਲੋੜਾਂ ਨੂੰ ਇੱਛਾਵਾਂ ਤੋਂ ਵੱਖ ਕਰੋ। ਅਮੀਰ ਲੋਕ ਮੌਕਿਆਂ ਦੀ ਤਲਾਸ਼ ਕਰਦੇ ਹਨ, ਜਿਵੇਂ ਕਿ ਸਾਈਡ ਕਾਰੋਬਾਰ, ਨਵੇਂ ਹੁਨਰ ਸਿੱਖਣਾ ਜਾਂ ਨਿਵੇਸ਼। ਇਸ ਕਿਤਾਬ ਨੂੰ ਪੜ੍ਹੋ ਅਤੇ ਸਾਦਗੀ ਅਪਣਾਓ। ਹਮੇਸ਼ਾ ਯਾਦ ਰੱਖੋ, ਦੌਲਤ ਹਮੇਸ਼ਾ ਸਮੇਂ ਅਤੇ ਸਬਰ ਨਾਲ ਬਣਦੀ ਹੈ। ਸਾਡੀ ਅੱਜ ਦੀ ਵੀਡੀਓ ਦੀ ਤਿੰਨ ਨੰਬਰ ਦੀ ਕਿਤਾਬ ਹੈ ਥਿੰਕ ਐਂਡ ਗਰੋ ਰਿਚ। ਇਹ ਕਿਤਾਬ ਸਾਨੂੰ ਦੱਸਦੀ ਹੈ ਕਿ ਸਾਡਾ ਦਿਮਾਗ ਹੀ ਸਾਡੀ ਸਭ ਤੋਂ ਵੱਡੀ ਦੌਲਤ ਹੈ। ਇਸ ਵਿੱਚ ਨਪੋਲੀਅਨ ਸਰ ਦੱਸਦੇ ਹਨ ਕਿ ਸਫਲਤਾ ਸੁਪਨਿਆਂ ਅਤੇ ਮਿਹਨਤ ਦਾ ਮੇਲ ਹੈ। ਸਪਸ਼ਟ ਟੀਚਾ, ਪੱਕਾ ਇਰਾਦਾ, ਅਟਲ ਜੋਸ਼, ਅਮੀਰ ਬਣਨ ਦਾ ਰਾਜ਼। ਹਮੇਸ਼ਾ ਸੁਪਨਾ ਵੱਡਾ ਵੇਖੋ ਅਤੇ ਉਸ ਸੁਪਨੇ ਨੂੰ ਆਪਣੇ ਮਨ ਵਿੱਚ ਹਰ ਰੋਜ਼ ਉਲੀਕੋ। ਨਪੋਲੀਅਨ ਸਰ ਦੱਸਦੇ ਹਨ ਕਿ ਜੋ ਸਾਡਾ ਮਨ ਸੋਚ ਸਕਦਾ ਹੈ, ਉਹ ਪ੍ਰਾਪਤ ਵੀ ਕਰ ਸਕਦਾ ਹੈ। ਪਰੰਤੂ ਇਕੱਲੇ ਸੁਪਨੇ ਵੇਖਣਾ ਕਾਫੀ ਨਹੀਂ ਹੁੰਦਾ, ਉਸ ਲਈ ਮਿਹਨਤ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਛੋਟੀ-ਛੋਟੀ ਕੋਸ਼ਿਸ਼ ਵੱਡੇ ਨਤੀਜੇ ਲਿਆ ਸਕਦੀ ਹੈ। ਅਸਫਲਤਾ ਨੂੰ ਸਫਲਤਾ ਦੀ ਪੌੜੀ ਬਣਾਓ। ਇਹ ਕਿਤਾਬ ਦੱਸਦੀ ਹੈ ਕਿ ਨੌਜਵਾਨੀ ਵਿੱਚ ਰਿਸਕ ਲਓ ਅਤੇ ਕਾਰੋਬਾਰ ਸ਼ੁਰੂ ਕਰੋ। ਆਪਣੇ ਆਪ ਨੂੰ ਪੋਜ਼ਿਟਿਵ ਲੋਕਾਂ ਨਾਲ ਜੋੜੋ, ਇੱਕ ਪੋਜ਼ਿਟਿਵ ਸਰਕਲ ਬਣਾਓ। ਮੈਂਟਰ, ਚੰਗਾ ਦੋਸਤ ਜਾਂ ਕਿਤਾਬਾਂ ਸਾਡੀ ਸੋਚ ਨੂੰ ਉੱਪਰ ਚੁੱਕਦੇ ਹਨ। ਇਸ ਲਈ ਕਿਤਾਬਾਂ ਪੜ੍ਹੋ, ਹੁਨਰ ਵਧਾਓ। ਇਸ ਕਿਤਾਬ ਦੀਆਂ ਸਿੱਖਿਆਵਾਂ ਨੂੰ ਅਪਣਾਓ ਅਤੇ ਸੁਪਨੇ ਵੇਖੋ, ਮਿਹਨਤ ਕਰੋ ਅਤੇ ਸਫਲ ਹੋ ਜਾਓ। ਅਗਲੀ ਕਿਤਾਬ ਦਾ ਨਾਮ ਹੈ ਦਾ ਇੰਟੈਲੀਜੈਂਟ ਇਨਵੈਸਟਰ। ਦੋਸਤੋ, ਇਹ ਕਿਤਾਬ ਸਾਨੂੰ ਸਿਖਾਉਂਦੀ ਹੈ ਕਿ ਦੌਲਤ ਸਿਰਫ ਪੈਸਾ ਨਹੀਂ ਹੁੰਦਾ, ਇਹ ਇੱਕ ਸਿਆਣਪ ਅਤੇ ਸਬਰ ਦਾ ਨਤੀਜਾ ਹੁੰਦਾ ਹੈ। ਇਹ ਕਿਤਾਬ ਸਟਾਕ ਮਾਰਕੀਟ ਉੱਪਰ ਆਧਾਰਿਤ ਹੈ। ਇਸ ਕਿਤਾਬ ਨੂੰ ਸਟਾਕ ਮਾਰਕੀਟ ਦਾ ਬਾਹੁਬਲੀ ਬੁੱਕ ਵੀ ਕਿਹਾ ਜਾ ਸਕਦਾ ਹੈ। ਇਹ ਮਾਰਕੀਟ ਦੇ ਉਤਾਰ ਚੜ੍ਹਾਅ ਬਾਰੇ ਗੱਲ ਕਰਦੀ ਹੈ। ਇਹ ਕਿਤਾਬ ਦੱਸਦੀ ਹੈ ਕਿ ਮਹਿੰਗਾਈ ਨੂੰ ਨਿਵੇਸ਼ ਕਰਨ ਨਾਲ ਕਿਵੇਂ ਬੀਟ ਕੀਤਾ ਜਾ ਸਕਦਾ ਹੈ। ਇਹ ਕਿਤਾਬ ਸਾਨੂੰ ਸਿਖਾਉਂਦੀ ਹੈ ਕਿ ਕੰਪਨੀ ਦੀ ਸਹੀ ਕੀਮਤ ਕੀ ਹੈ। ਛੋਟੀ ਉਮਰ ਵਿੱਚ ਸਿੱਖਣ ਦਾ ਇਹ ਸੁਨਹਿਰੀ ਮੌਕਾ ਹੁੰਦਾ ਹੈ। ਇਹ ਕਿਤਾਬ ਵਿੱਤੀ ਸਿੱਖਿਆ ਯਾਨੀ ਫਾਈਨੈਂਸ਼ੀਅਲ ਐਜੂਕੇਸ਼ਨ ਨੂੰ ਵੀ ਪ੍ਰਮੋਟ ਕਰਦੀ ਹੈ। ਇਸ ਕਿਤਾਬ ਦੀਆਂ ਸਿੱਖਿਆਵਾਂ ਨਾਲ ਅਸੀਂ ਇੱਕ ਪ੍ਰੋਫਿਟੇਬਲ ਪੋਰਟਫੋਲੀਓ ਵੀ ਬਣਾ ਸਕਦੇ ਹਾਂ। ਦੋਸਤੋ, ਸਾਡੀ ਅੱਜ ਦੀ ਵੀਡੀਓ ਦੀ ਆਖਰੀ ਕਿਤਾਬ ਅਤੇ ਪੰਜਵੀਂ ਕਿਤਾਬ ਦਾ ਨਾਮ ਹੈ your money ਔਰ your life. ਇਹ ਕਿਤਾਬ ਦੱਸਦੀ ਹੈ ਕਿ ਪੈਸਾ ਤੁਹਾਡਾ ਨੌਕਰ ਹੈ, ਨਾ ਕਿ ਮਾਲਕ। ਇਸ ਕਿਤਾਬ ਵਿੱਚ ਵਿੱਕੀ ਰੋਬਿਨ ਅਤੇ ਜੋ ਸਰ ਨੇ ਦੱਸਿਆ ਹੈ ਕਿ ਪੈਸੇ ਨਾਲ ਸਹੀ ਰਿਸ਼ਤਾ ਵਿੱਤੀ ਆਜ਼ਾਦੀ ਦਿੰਦਾ ਹੈ। ਇਸ ਨੂੰ ਜਿੰਨਾ ਜਲਦੀ ਸਮਝਿਆ ਜਾ ਸਕੇ, ਉਨਾ ਹੀ ਵਧੀਆ ਹੈ। ਇਸ ਕਿਤਾਬ ਵਿੱਚ ਦੱਸਿਆ ਗਿਆ ਹੈ ਕਿ ਪੈਸੇ ਦੀ ਕੀਮਤ ਨੂੰ ਸਮਝੋ। ਹਰ ਇੱਕ ਰੁਪਈਆ ਸਾਡੀ ਜ਼ਿੰਦਗੀ ਦਾ ਸਮਾਂ ਖਰਚ ਕਰਕੇ ਕਮਾਇਆ ਗਿਆ ਹੈ। ਫਜ਼ੂਲ ਖਰਚੀ ਛੱਡੋ। ਮਹਿੰਗੇ ਕੱਪੜੇ ਜਾਂ ਗੈਜਟ ਦੀ ਥਾਂ ਬਚਤ ਅਤੇ ਨਿਵੇਸ਼ ਨੂੰ ਤਰਜੀਹ ਦੇਣੀ ਚਾਹੀਦੀ ਹੈ। ਆਪਣੀ ਕਮਾਈ, ਖਰਚ, ਸੰਪਤੀ ਦਾ ਹਿਸਾਬ ਰੱਖੋ, ਬਜਟ ਬਣਾਓ, ਲੋੜਾਂ ਨੂੰ ਇੱਛਾਵਾਂ ਤੋਂ ਵੱਖ ਕਰੋ। ਇਸ ਕਿਤਾਬ ਦਾ ਸੁਨੇਹਾ ਘੱਟ ਖਰਚ, ਵੱਧ ਬਚਤ ਅਤੇ ਸਮਾਰਟ ਨਿਵੇਸ਼ ਹੈ। ਜੀਵਨ ਦੇ ਮਕਸਦ ਨੂੰ ਹਮੇਸ਼ਾ ਪਹਿਲ ਦਿਓ। ਪੈਸਾ ਸਾਧਨ ਹੈ, ਨਾ ਕਿ ਮੰਜ਼ਿਲ। ਸਾਈਡ ਕੰਮ, ਨਵਾਂ ਹੁਨਰ ਜਾਂ ਛੋਟੇ ਕਾਰੋਬਾਰ ਸ਼ੁਰੂ ਕਰਕੇ ਆਪਣੀ ਆਮਦਨ ਨੂੰ ਵਧਾਉਣਾ ਚਾਹੀਦਾ ਹੈ।
ਦੋਸਤੋ, ਇਹਨਾਂ ਕਿਤਾਬਾਂ ਵਿੱਚੋਂ ਤੁਹਾਨੂੰ ਕਿਹੜੀ ਕਿਤਾਬ ਜ਼ਿਆਦਾ ਪਸੰਦ ਆਈ ਹੈ ਅਤੇ ਤੁਸੀਂ ਕਿਸ ਕਿਤਾਬ ਦੀ ਸਮਰੀ ਸੁਣਨਾ ਪਸੰਦ ਕਰੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਦੋਸਤੋ।